ਸਰਪੰਚ।
ਹਾਂਜੀ।
ਕਾਲਬੰਜਾਰਾ ਦਾ ਜੋੜੀ ਵੜਦਾ, ਅੱਗੇ ਚਾਦਰਾਂ ਜਿਹੀਆਂ ਪਾ ਲੈਂਦੇ, ਨੇਰੀ ਝੁੱਟ ਜਾਂਦੀਆਂ ਹੁੰਦੀਆਂ।
ਹੁਣ ਉਹਦੇ ਦਿਖਾਉਣਾ, ਆਹ ਵੇਖੋ।
ਉਹਦੇ ਉਹਦੇ ਮੁੱਲ 'ਚ ਹੀ ਨੇ।
ਨਾਲੇ ਹੋਰ ਫਾਇਦਾ ਇਹਨਾਂ ਦਾ।
ਹਾਂ।
ਇਹ ਮੰਨ ਲਓ ਇੱਕ ਵਾਰ ਆਪਾਂ ਪਾਤੀਆਂ, ਥੋਂ ਨੀਵਾ ਹੋ ਗਿਆ ਹਨਾ, ਪੱਟ ਕੇ ਦੁਬਾਰੇ ਸਾਈਡ ਤੇ ਧਰ ਦੋ, ਫੇਰ ਦੁਬਾਰੇ ਪਾ ਲਓ।
ਹਾਂ। ਇਹੀ ਤਾਂ ਨਜ਼ਾਰਾ ਗਾ।
ਬਾਕੀ ਬਾਈ ਨੂੰ ਪੁੱਛੋ।
ਉਹ ਮੁੰਡਾ, ਕੈ ਤਾਰਾਂ ਪੈਂਦੀਆਂ ਨੇ ਇਹਦੇ ਵਿੱਚ?
ਇਹ 'ਚ ਤਾਰਾ ਨਹੀਂ, ਇਹ 'ਚ ਸਰੀਆ ਪੈਂਦਾ ਹੈ।
ਦੂਜੇ ਤੋਂ ਤਾਰਾਂ ਪਾਉਂਦੇ ਨੇ ਹਰੇਕ।
ਆਪਾਂ ਸਰੀਆ ਪਾ ਕੇ ਦੇਵਾਂਗੇ ਜੀ।
ਆਏ ਹਾਏ, ਫਿਰ ਫਿਰ ਮਹਿੰਗੀ ਹੋਊ ਇਹ ਤਾਂ ਫਿਰ ਤੇਰੇ ਵਾਲੀ।
ਮਹਿੰਗੀ ਨਹੀਂ ਹੈਗੀ ਜੀ, ਉਹੀ ਰੇਟ ਪੈ ਜਾਂਦੀ ਹੈ, ਦੋ ਸੌ ਪਚਾਸੀ ਦੀ ਪੈ ਜੂਗੀ।
ਅੱਛਾ। ਦੋ ਸੌ ਪਚਾਸੀ ਦੀ?
ਹੂੰ।
ਕਿੰਨੇ ਬਾਈ ਕਿੰਨੇ ਦੀ ਹੈ?
ਇਹ ਚਾਰ ਦੇ ਡੇਢ ਦੀ ਹੈ ਜੀ।
ਚਾਰ ਡੇਢ ਦੀ ਆ।
ਇਹ ਸਾਈਜ਼ ਅਗਲੇ ਦੇ ਮੁਤਾਬਕ ਤਿਆਰ ਕਰ ਦੋਗੇ?
ਸਾਈਜ਼ ਕਰ ਦਾਂਗੇ ਜੀ।
ਜੇ ਕਿਸੇ ਨੇ ਕੋਲੇ ਬਹਿ ਕੇ ਤਿਆਰ ਕਰਵਾਉਣੀ ਹੁਣ ਕਰ ਦੋਗੇ?
ਕਰ ਦਾਂਗੇ ਜੀ।
ਉਹ ਮੁੰਡਾ, ਬਰੇਤੀ ਬਰੂਤੀ ਭਾਈ ਵਧੀਆ ਵਰਤਦਾ?
ਵਧੀਆ ਵਰਤ ਜੀ, ਵਧੀਆ।
ਜੇ ਅਗਲਾ ਕੋਲੇ ਬਹਿ ਕੇ ਤਿਆਰ ਕਰਾਵੇ?
ਚਾਹੇ ਇੱਕ ਕਰਾਵੇ, ਚਾਹੇ ਸੌ ਕਰਾਵੇ, ਕੋਲ ਬਹਿ ਕੇ ਤਿਆਰ ਕਰਾ ਸਕਦਾ ਕੋਈ।
ਆਏ ਹਾਏ, ਮੇਰੇ ਵਰਗਾ ਤੇਰੀ ਉੱਤੇ ਵਜੇ ਜਮਣ।
ਉੱਤੇ ਬਹਿ ਜੇ ਜੀ।
ਰੇਟ ਇਹੀ ਲੱਗੂਗਾ?
ਇਹੀ ਲੱਗੂ।
ਐਡਰੈਸ ਬੋਲ ਦਿਓ ਬਾਈ ਇੱਕ ਵਾਰ।
ਐਡਰੈਸ ਪਿੰਡ ਕਾਲਬੰਜਾਰਾ ਜੀ, ਪਾਤੜਾਂ ਦਗਾਲ ਰੋਡ ਜੀ।
ਜ਼ਿਲ੍ਹਾ ਸੰਗਰੂਰ। ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਨੇ ਵੀ ਕੋਈ ਹੋਰ ਜਾਣਕਾਰੀ ਲੈਣੀ ਆ, ਫੋਨ ਕਰਕੇ ਲੈ ਸਕਦੇ ਹੋ।
ਬਾਕੀ ਭਾਈ ਫੈਕਟਰੀ ਬਹੁਤ ਵੱਡੀ ਆ, ਮਾਮੂਲੀ ਕੰਮ ਨਹੀਂ ਹੈਗਾ। ਫੇਰ ਕਰਾਂ ਮੁੰਡਾ ਕੈਮਰਾ ਦਿਖਾ ਨਾਲ ਟੀਮ ਇਧਰੋਂ।